ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ। ਉਹਨੇ ਕਿਹੜਾ, ਉਹ ਕਿਹੜੀ ਹੈ ਜੰਗ ਸੀਗੀ ਕਾਰਗਿਲ ਦੀ, ਇਹ ਢੱਕੀ ਰਹਿ ਜੇ। ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ, ਤੁਸੀਂ ਬੜੇ ਪੰਥਕ ਜਜ਼ਬੇ ਵਾਲੇ ਜੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਮੇਰੇ ਨਾਲ ਦਾ ਘਟੀਆ ਬੰਦਾ।
ਇਹ ਵਲਟੋਹਾ ਸਾਹਿਬ ਤੇ ਆਪਣੀ ਤੁਲਨਾ ਜਿਹੜੀ ਹੱਥ ਖੜੇ ਕਰਕੇ, ਜਦੋਂ ਆਰਮੀ ਲੱਗੀ ਸੀ ਦਰਬਾਰ ਸਾਹਿਬ ਤੇ ਬਾਹਾਂ ਖੜੀਆਂ ਕਰਕੇ ਉਹਨਾਂ ਨੇ ਕਿਹਾ ਸੀ ਜਿੰਨਾ ਨਿਕਲਣਾ ਚਾਹੇ ਨਿਕਲ ਜਾਓ, ਨਹੀਂ ਤੇ ਫਿਰ ਅੰਦਰ ਜੋ ਕੁਝ ਹੋਣਾ ਹੈ ਉਹ ਬਾਅਦ ਦੇ ਵਿੱਚ ਮਾਫੀ ਨਹੀਂ ਹੋਣੀ। ਸੋ ਉਸ ਸਮੇਂ ਵਲਟੋਹਾ ਸਾਹਿਬ ਆਪਣੀਆਂ ਦੋਵੇਂ ਬਾਹਾਂ ਖੜੀਆਂ ਕਰਕੇ ਤੇ ਸਰੈਂਡਰ ਕਰਕੇ ਇੱਕ ਦਰਬਾਰ ਸਾਹਿਬ ਤੋਂ ਆਪਣੀ ਜਾਨ ਬਚਾ ਕੇ ਆਪਣੇ ਆਪ ਇੱਕ ਬੁਜ਼ਦਲਾਂ ਵਾਂਗੂ, ਡਰਪੋਕਾਂ ਵਾਂਗੂ। ਪਹਿਲੀ ਗੱਲ ਤਾਂ ਫਿਰ ਦਰਬਾਰ ਸਾਹਿਬ ਤੁਸੀਂ ਗਏ ਕੀ ਕਰਨ ਸੀ? ਜੇ ਦਰਬਾਰ ਸਾਹਿਬ ਗਏ ਸੀ, ਸੰਤਾਂ ਨਾਲ ਮੀਟਿੰਗਾਂ ਕਰਦੇ ਸੀ, ਬਹਿੰਦੇ ਸੀ, ਖਲੋਂਦੇ ਸੀ, ਕਿਉਂਕਿ ਉਦੋਂ ਉਹਨਾਂ ਦਾ ਡੰਕਾ ਬੋਲ ਰਿਹਾ ਸੀ। ਜਦੋਂ ਘੇਰਾ ਪੈ ਗਿਆ, ਜਦੋਂ ਚਾਰੇ ਪਾਸੇ ਫੋਰਸਾਂ ਲੱਗ ਗਈਆਂ, ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਇੱਥੇ ਕੀ ਕੰਮ ਹੈ, ਜਾਂ ਮੌਤ ਤੇ ਜਾਂ ਜਾਨ ਬਚਾ ਲਈਏ, ਉਦੋਂ ਸੰਤ ਡਟ ਗਏ। ਜਿਹੜੇ ਗੁਰੂ ਦੇ ਸਿੰਘ ਸਨ ਉਹ ਡਟ ਗਏ, ਤੁਹਾਡੇ ਵਰਗੀਆਂ ਭੇਡਾਂ ਮੇਮਣੀਆਂ ਹੱਥ ਖੜੇ ਕਰਕੇ ਨਿਕਲ ਗਈਆਂ। ਤੇ ਹੁਣ ਤੁਸੀਂ ਆਪਣੀ ਤੁਲਨਾ ਕਰ ਰਹੇ ਹੋ ਅੰਮ੍ਰਿਤਪਾਲ ਨਾਲ ਵੀ। ਅੰਮ੍ਰਿਤਪਾਲ ਵੀ ਤਾਂ ਉੱਥੇ ਕਿਹੜਾ ਕਾਰਗਿਲ ਦੀ ਜੰਗ 'ਚ ਗਿਆ ਸੀ, ਉਹ ਵੀ ਤੇ ਬਾਹਾਂ ਖੜੀਆਂ ਕਰਕੇ ਨਿਕਲਿਆ। ਨਹੀਂ ਮੂਰਖਾ, ਬਜ਼ੁਰਗ ਹੋ ਕੇ, ਚਿੱਟੀ ਦਾੜੀ ਹੋ ਕੇ, ਧੌਲੀ ਦਾੜੀ ਹੋ ਕੇ ਝੂਠ ਨਹੀਂ ਮਾਰੀਦਾ। ਤੁਸੀਂ ਸ਼ਰੇਆਮ ਆਪਣੀ ਜਾਨ ਬਚਾ ਕੇ, ਜਿਵੇਂ ਕਹਿੰਦੇ ਨੇ ਨਾ, ਨੀਚ ਕੇ ਨਿਕਲੇ ਸੀਗੇ। ਤੇ ਅੰਮ੍ਰਿਤਪਾਲ ਤੇ ਜਿਹੜਾ ਕੇਸ ਪਿਆ ਅਚਾਨਕ ਪਾਤਾ ਉਹਨਾਂ ਨੇ, ਇਹ ਕੇਸ ਬਣਦਾ ਨਹੀਂ ਸੀ ਹੈਗਾ। ਇੱਕ ਥਾਣੇ ਤੇ ਆਪਣੇ ਬੰਦੇ ਛਡਾਣ ਗਏ, ਜਦੋਂ ਕਿ ਉਹਨਾਂ ਤੇ ਨਜਾਇਜ਼ ਖਾਮਖਾ ਕਿਸੇ ਦਾ ਕੁੱਟਮਾਰ ਦਾ ਪਰਚਾ ਪਵਾਇਆ ਦਾ। ਤੁਹਾਨੂੰ ਪਤਾ ਸਰਕਾਰਾਂ ਪਵਾਉਂਦੀਆਂ ਹੀ ਆਈਆਂ ਨੇ, ਅਕਾਲੀ ਵੀ ਪਵਾਉਂਦੇ ਆਏ ਨੇ, bjp ਪਵਾਉਂਦੀ ਹੈ ਤੇ ਆ ਮਾਨ ਸਾਹਿਬ ਵੀ ਸਿੱਖ ਗਏ ਨੇ, congress ਵੀ ਪਵਾਉਂਦੀ ਹੈ, ਸਾਰੀਆਂ ਹੀ ਕਰਾਉਂਦੀਆਂ ਨੇ, ਨਾਂ ਲੈਣ ਦੀ ਲੋੜ ਕੋਈ ਨਹੀਂ, ਸਰਕਾਰਾਂ ਸਾਰੀਆਂ ਜਾਲੀ ਪਰਚੇ ਕਰਾਉਂਦੀਆਂ ਨੇ। ਜਦੋਂ ਉਹ ਉਹਨੂੰ ਨਹੀਂ ਸੀ ਛੱਡ ਰਹੇ ਤਾਂ ਭਾਈ ਅੰਮ੍ਰਿਤਪਾਲ ਨੇ ਇੱਕ ਹੰਗਾਰਾ ਭਰਿਆ ਵੀ ਹੁਣ ਆਪਾਂ ਛਡਾਣਾ ਇਹਨੂੰ, ਇਹ ਨਜਾਇਜ਼ ਕਿਹੜੇ ਹਿਸਾਬ ਨਾਲ ਕਰਿਆ, ਤਾਂ ਉਹਦੇ ਮਗਰ ਪੰਜਾਬ ਹੀ ਤੁਰ ਲੱਗਾ। ਤੇ ਉਸ ਤੋਂ ਬਾਅਦ ਉੱਥੇ ਜੋ ਕੁਝ ਹੋਇਆ ਘਟਨਾਕ੍ਰਮ, ਥਾਣੇ ਚਾਰੇ ਪਾਸੇ ਥਾਣੇ ਵਾਲਿਆਂ ਨੂੰ ਜਾਨ ਬਚਾਣੀ ਔਖੀ, ਪੂਰਾ ਅੱਧਾ ਪੰਜਾਬ ਢੁੱਕ ਗਿਆ। ਤੇ ਅੰਮ੍ਰਿਤਪਾਲ ਵਾਸਤੇ, ਉਹਨੂੰ ਫੜਨ ਵਾਸਤੇ ਤਾਂ ਯਾਰ ਬਾਕੀ ਜਿਹੜੇ ਕਿਹੜੇ ਏਡੇ ਕ੍ਰਿਮੀਨਲ ਸੀ, ਉਹਨਾਂ ਨੇ ਕਿਹੜਾ AK-47 ਸੀ ਵਿਚਾਰੇ ਕੋਲ, ਅੰਮ੍ਰਿਤਪਾਲ ਵੱਲੋਂ ਕੀ ਉਹਦੇ ਸਾਥੀਆਂ ਕੋਲ, ਉਹਨਾਂ ਨੂੰ ਚੱਕ ਲਿਆ, ਕਿਸੇ ਨੂੰ ਕਿਤੇ ਠੋਕ, ਕਿਤੇ ਕਿਤੇ ਨੂੰ ਠੋਕ। ਤੇ ਅੰਮ੍ਰਿਤਪਾਲ ਤੇ ਉਹ ਕੰਜਰਾ ਤੂੰ ਤੇ 24 ਘੰਟੇ ਨਹੀਂ ਸੀ ਕੱਢੇ, ਉਹ ਤਾਂ ਫਿਰ ਵੀ ਮਹੀਨਾ ਡੇਢ ਕੱਢ ਗਿਆ। ਮਹੀਨਾ ਡੇਢ ਇਹਨਾਂ ਨੂੰ ਲੱਭੇ ਨਹੀਂ ਕਿੱਥੇ ਆ। ਔਰ ਉਹਨੇ ਆਪ ਸਰੈਂਡਰ ਕੀਤਾ ਸੀ। ਔਰ ਇਹ ਯਾਦ ਰੱਖੀ, ਉਹ ਬਾਹਾਂ ਖੜੀਆਂ ਕਰਕੇ ਸਰੈਂਡਰ ਨਹੀਂ ਕੀਤਾ, ਉਹਨੇ ਸਰੈਂਡਰ ਕਰਤਾ ਕਿ ਤੁਸੀਂ ਜਦੋਂ ਉਹਦਾ ਮੌਕਾ ਲੱਗਿਆ ਵੀ ਕਰ ਲਓ ਜਿਹੜਾ ਕੁਝ ਕਰਨਾ। ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਅਰੈਸਟ ਕਰਕੇ ਡਿਬਰੂਗੜ੍ਹ ਲੈ ਗਏ, ਕਿੱਥੇ ਲੈ ਗਏ, ਇੱਕ ਸਰਕਾਰੀ ਸਾਜ਼ਿਸ਼ ਸੀ। ਔਰ ਇਹ ਵੀ ਨਹੀਂ ਪਤਾ ਕਿ ਇਹਨਾਂ ਨੇ ਪਹਿਲਾਂ ਉਹਨੂੰ ਅਰੈਸਟ ਕਰ ਰੱਖਿਆ ਹੋਵੇ, ਪਾਪਾ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਵੀ ਅੰਮ੍ਰਿਤਪਾਲ ਕਿੱਥੇ ਸਨ, ਕਿੱਥੇ ਰਹੇ, ਕਿੱਥੇ ਬੈਠੇ, ਹੋ ਸਕਦਾ ਸਰਕਾਰ ਕੋਲ ਹੀ ਹੋਣ।
10-20 ਦਿਨ ਇਹਨਾਂ ਨੇ ਗਾਇਬ ਕਰੀ ਰੱਖਿਆ, ਮਾਹੌਲ ਦੇਖਦੇ ਰਹੇ ਲੋਕਾਂ ਦਾ, ਜਦੋਂ ਦੇਖਿਆ ਕਿ ਹਾਂ ਕੋਈ ਐਦਾਂ ਦੀ ਗੱਲ ਨਹੀਂ ਹੈਗੀ, ਉਸ ਤੋਂ ਬਾਅਦ ਆਪਣਾ ਚੱਕ ਕੇ ਉਹਨੂੰ ਜੇਲ੍ਹ 'ਚ ਠੋਕਤਾ। ਤੇ ਬਾਕੀ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਸ ਬਜ਼ੁਰਗ ਦੇ ਵਲਟੋਹੇ ਦੇ ਪਹਿਲੀਆਂ ਗੱਲਾਂ ਤੇ ਹੱਥ ਖੜੇ ਵਾਲੀਆਂ ਤੇ ਤਾਂ ਬਹੁਤ ਹਾਸਾ ਹੀ ਆਇਆ। ਦੂਜੀ ਤੇ ਖੁਸ਼ੀ ਹੋਈ ਹੈ ਕਿ ਜਦੋਂ ਬੰਦਾ ਆਪਣੇ ਆਪ ਨੂੰ ਮੰਨ ਜੇ ਨਾ ਵੀ ਮੇਰੇ ਵਰਗਾ ਕੋਈ ਨਲਾਇਕ ਬੰਦਾ ਨਹੀਂ ਹੈਗਾ, ਮੇਰੇ ਵਰਗਾ ਕੋਈ ਮਾੜਾ ਬੰਦਾ ਨਹੀਂ ਹੈਗਾ, ਤੇ ਫਿਰ ਉਹਨੂੰ ਲਾਹਨਤ ਪਾਣੀ ਵੀ ਮਾੜੀ ਹੈ, ਫਿਰ ਲਾਹਨਤ ਪਾਉਣ ਵਾਲੇ ਉਹਨੂੰ ਵੀ ਲਾਹਨਤ ਹੀ ਆਖਦੇ ਨੇ। ਸੋ ਵਲਟੋਹੇ ਨੇ ਮੰਨ ਲਿਆ ਵੀ ਮੈਂ ਇੱਕ ਨਲਾਇਕ ਬੰਦਾ, ਨਿਕੰਮਾ ਬੰਦਾ, ਨਿਰਲੱਜ ਬੰਦਾ, ਇਹਦਾ ਸਾਰਾ ਮਕਸਦ ਇੱਥੇ ਹੀ ਢੁੱਕਦਾ। ਤਾਂ ਹੁਣ ਇਹਨੂੰ ਲਾਹਨਤਾਂ ਪਾਉਣ ਦਾ ਕੋਈ ਮਤਲਬ ਨਹੀਂ। ਸੋ ਟੱਕਰ ਜਿਹੜੀ ਕਹਿੰਦੇ ਨੇ ਨਾ, ਦੁਨੀਆ ਪੜੀ ਹੈ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ, ਵਲਟੋਹਾ ਸਾਹਿਬ ਕੋਈ ਟੱਕਰ ਨਹੀਂ ਲੈਣਗੇ ਉੱਥੇ। ਵਲਟੋਹੇ ਦਾ ਉੱਥੇ ਬਿਲਕੁਲ ਟੋਆ ਪੁੱਟਿਆ ਪਿਆ ਲੋਕਾਂ ਨੇ, ਤੇ ਵਲਟੋਹੇ ਨੂੰ ਉੱਥੇ ਘਰਾਂ 'ਚ ਇੰਜ ਜੁੱਤੀਆਂ ਪੈਣੀਆਂ ਨੇ ਜਿਵੇਂ ਹੰਸਰਾਜ ਹੰਸ ਫਰੀਦਕੋਟ ਜਾਂਦਾ ਤੇ ਛਿੱਤਰ ਪੈਂਦੇ ਨੇ ਨਾ, ਤੇ ਆਮ ਆਦਮੀ ਵਾਲੇ ਜਾਂਦੇ ਨੇ ਜਿੱਥੇ ਵੀ, ਇਹਨਾਂ ਮਗਰ ਲੋਕ ਜੁੱਤੀਆਂ ਲੈ ਕੇ ਝਾੜੂ ਲੈ ਕੇ ਪੈ ਜਾਂਦੇ ਨੇ। ਤੇ ਵਲਟੋਹੇ ਦਾ ਵੀ ਉਹੀ ਹਾਲ ਹੈ। ਤੇ ਇਹਨਾਂ ਦਾ ਜਿਹੜਾ ਭੁੱਲਰ ਸਾਹਿਬ ਹੈ, ਭੁੱਲਰ ਸਾਹਿਬ ਦੀ ਕੁੱਤੇ ਖਾਣੀ ਖਡੂਰ ਸਾਹਿਬ ਨੇ ਇਹੋ ਜਿਹੀ ਕੀਤੀ ਹੈ ਭਰਾਵੋ। ਕੱਲ੍ਹ ਇੱਕ ਜਗ੍ਹਾ ਇਹਨਾਂ ਨੇ ਮੀਟਿੰਗ ਰੱਖੀ ਸੀ, ਕੱਲਾ ਕੱਲਾ ਸਵਾਲ ਲੈ ਲਿਆ ਉਹਨਾਂ ਨੇ। ਉਹਨਾਂ ਨੇ ਬੰਦੀ ਸਿੰਘਾਂ ਦਾ ਸਵਾਲ ਲੈ ਲਿਆ, ਉਹਨਾਂ ਨੇ ਕਿਸਾਨਾਂ ਦਾ ਲੈ ਲਿਆ, ਹਰਿਆਣਾ ਪੁਲਿਸ ਕਿਵੇਂ ਪੰਜਾਬ ਚੜ੍ਹ ਕੇ 300-400 ਮੁੰਡੇ ਦੀਆਂ ਲੱਤਾਂ ਬਾਹਾਂ ਤੋੜਦੀ ਹੈ, ਉਹਨਾਂ ਤੇ ਕੇਸ ਪਾਉਂਦੀ ਹੈ, ਉਹਦਾ ਜਵਾਬ ਲੈ ਲਿਆ। ਭਾਈ ਅੰਮ੍ਰਿਤਪਾਲ ਹੋਰਾਂ ਦਾ ਜਵਾਬ ਲੈ ਲਿਆ, ਨਸ਼ੇ ਦਾ ਜਵਾਬ ਲੈ ਲਿਆ, ਨਸ਼ਾ ਕਿਉਂ ਨਹੀਂ ਬੰਦ ਹੁੰਦਾ ਸਾਰਾ ਲੈ ਲਿਆ, ਪਰ ਜਵਾਬ ਇੱਕ ਵੀ ਨਹੀਂ ਆਇਆ। ਉਹ ਉੱਥੇ ਭੇਡ ਵਾਂਗੂ ਸਿਰ ਨੀਵਾਂ ਪਾ ਕੇ ਨਿਕਲਿਆ। ਸੋ ਭੁੱਲਰ ਨੂੰ ਵੀ ਅਕਲ ਆ ਜੂਗੀ ਵੀ ਕਿੱਦਾਂ ਮਾੜੀਆਂ ਪਾਰਟੀਆਂ, ਘਟੀਆ ਸੋਚ ਵਾਲੀਆਂ ਪਾਰਟੀਆਂ ਨਾਲ ਜੁੜ ਕੇ ਕੀ ਹਾਲ ਹੁੰਦਾ। ਸੋ ਇੱਥੇ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਅੱਜ ਦੇ ਦੌਰ ਦੇ ਵਿੱਚ ਜਿੰਨੇ ਛਿੱਤਰ ਹੰਸਰਾਜ bjp ਕਰਕੇ, bjp ਜਿੱਥੇ ਜਾ ਰਹੀ ਹੈ ਖਾ ਰਹੀ ਹੈ, ਜਾਂ ਆਮ ਆਦਮੀ ਖਾ ਰਹੀ ਜੇ, ਇੰਨਾ ਕੋਈ ਪਾਰਟੀ ਨਹੀਂ ਜੇ ਖਾ ਰਹੀ ਦੋਸਤੋ। congress ਵੀ ਇਹਨਾਂ ਚੋਂ ਹੀ ਆ, ਪਰ ਇਹਨਾਂ ਦਾ ਕੁੱਤੇ ਖਾਣੀ ਲੋਕ ਇੰਨੀ ਨਹੀਂ ਕਰ ਰਹੇ। ਸੋ ਅਕਾਲੀਆਂ ਦਾ ਵੀ ਕਿਤੇ ਨਾ ਕਿਤੇ ਮਜ਼ਾਕ ਉੱਡਦਾ, ਕਿਤੇ ਬਹਿ ਜਾਂਦਾ। ਇਹਨੂੰ ਦੇਖਦਿਆਂ ਹੀ ਲੱਗਦਾ ਕਿ ਕੁਝ ਸੀਟਾਂ ਅਕਾਲੀ ਮਾਰਨਗੇ ਔਰ ਕੁਝ ਆਹ ਜਿਹੜੇ ਨੇ ਕਾਂਗਰਸੀ ਵੀ ਮਾਰਨਗੇ। ਤੇ ਆ ਬਾਕੀ ਜਿਹੜਾ ਝਾੜੂਆਂ ਦਾ ਤਾਂ ਝਾੜੂ ਵੱਜੇ ਪਿਆ, ਤੇ bjp ਦਾ ਹੁਣ ਵੇਖੋ ਕਿੱਧਰ ਦੀਆਂ। ਇੱਧਰ ਫਰੀਦਕੋਟ, ਸੋਰੀ ਹੁਸ਼ਿਆਰਪੁਰ, ਪਠਾਨਕੋਟ ਵਾਲੀਆਂ ਦੋ ਸੀਟਾਂ ਹੈਗੀਆਂ ਜਿੱਥੇ ਇਹ ਮਾਰ ਜਾਣ, ਤੇ ਬਾਕੀ ਉੱਧਰ ਪਟਿਆਲੇ ਵਾਲੀ ਸੀਟ ਨੂੰ ਵੀ ਐਤਕੀ ਪੱਟੀ ਸਾਫ਼ ਹੋ ਜਾਣੀ ਹੈ। ਐਤਕੀ ਕੁਛ ਮਾਹੌਲ ਹੀ ਹੋਰ ਹੈ, ਲੋਕਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਕੀ ਬਣਨਾ ਕੀ ਨਹੀਂ ਬਣਨਾ। ਤੇ ਦੋਸਤੋ ਬਾਕੀ ਆਪੋ ਆਪਣੇ ਸਾਰੇ ਹਰਮਨ ਪਿਆਰੇ ਹੁੰਦੇ ਨੇ, ਕੋਈ congress ਨੂੰ ਪਾਉਂਦਾ, ਕੋਈ bjp ਨੂੰ ਪਾਉਂਦਾ, ਕੋਈ ਅਕਾਲੀਆਂ ਨੂੰ ਪਾਉਂਦਾ, ਕੋਈ ਆਮ ਆਦਮੀ ਨੂੰ। ਆਪਣਾ ਇਹਨਾਂ ਨੂੰ ਵਿਰੋਧ ਕਰਨ ਦਾ ਕੋਈ ਮਤਲਬ ਨਹੀਂ, ਕਿਉਂਕਿ ਇਹਨਾਂ ਨੇ ਬਣ ਜਾਣਾ। ਜਿਹਦੇ ਦਮ ਹੋਇਆ, ਜਿਹਨੂੰ ਵਾਹਿਗੁਰੂ ਨੇ ਕੁਰਸੀ ਬਖਸ਼ਣੀ ਹੋਈ ਹੈ, ਉਹਨੇ ਬਣ ਹੀ ਜਾਣਾ। ਲੋਕਾਂ ਦੇ ਲੱਤਾਂ ਅੜਾਇਆ ਕੁਛ ਨਹੀਂ ਹੁੰਦਾ। ਤੇ ਜੇ ਐਦਾਂ ਹੀ ਹੋ ਸਕਦਾ ਕਿ ਅੰਮ੍ਰਿਤਪਾਲ ਵੀ ਜਿੱਤ ਜੇ, ਉਹਦਾ ਦਾਅ ਲੱਗ ਸਕਦਾ, ਜੱਸੇ ਸਿਧਾਣੇ, ਲੱਖੇ ਸਿਧਾਣੇ ਦਾ ਵੀ ਲੱਗ ਸਕਦਾ, ਸਿਮਰਨਜੀਤ ਮਾਨ ਦਾ ਫੇਰ ਇੱਕ ਵਾਰੀ ਲੱਗ ਸਕਦਾ। ਤੇ ਸਿਮਰਨਜੀਤ ਮਾਨ ਦੇ ਨਾਲ ਵੀ ਕਿਸੇ ਦੀ ਟੱਕਰ ਨਹੀਂ ਹੈਗੀ। ਖਹਿਰਾ ਸਾਹਿਬ ਬਹੁਤ ਗਲਤ ਜਗ੍ਹਾ ਖਲੋ ਗਿਆ, ਉਹਨੂੰ ਖਲੋਣਾ ਹੀ ਨਹੀਂ ਚਾਹੀਦਾ। ਤੇ ਜੇ ਵਲਟੋਹੇ ਦੇ ਵਿੱਚ ਇੰਨੀ ਕੁ ਵੀ ਸ਼ਰਮ ਹੈਗੀ ਨਾ, ਰੱਤੀ ਪਰ ਮਾਸਾ ਕੁ ਕਹਿੰਦੇ ਨੇ ਜਿਵੇਂ ਪੰਜਾਬੀ 'ਚ, ਜੇ ਮਾਸਾ ਕੁ ਵੀ ਸ਼ਰਮ ਹੈਗੀ ਹੈ ਤੇ ਉੱਥੋਂ ਮਾਫੀ ਮੰਗ ਕੇ ਤੇ ਆਪਣਾ ਨੀਵਾਂ ਹੋ ਕੇ ਨਿਕਲ ਆਵੇ, ਹੱਥ ਖੜੇ ਕਰਕੇ ਕਹਿ ਆਵੇ ਖਡੂਰ ਸਾਹਿਬ ਵਾਲਿਆਂ ਨੂੰ ਵੀ ਆਪਣਾ ਸੰਭੋ ਭਾਈ ਅੰਮ੍ਰਿਤਪਾਲ, ਮੇਰੇ ਵੱਸ ਦੀ ਗੱਲ ਨਹੀਂ, ਮੈਂ ਛੱਡਿਆ ਮੈਦਾਨ, ਤੇ ਇਹ ਚੰਗਾ ਰਹੂਗਾ, ਇੱਜ਼ਤ ਰਹਿ ਜੂਗੀ। ਨਹੀਂ ਤੇ ਆ ਧੌਲਾ ਝਾਟਾ ਇਹਦਾ ਰੋਲ ਦੇਣਾ ਲੋਕਾਂ ਨੇ ਆ ਇਲੈਕਸ਼ਨ ਦੇ ਵਿੱਚ। ਅੱਬਲ ਤੇ ਦੇਖ ਲਓ, ਅੱਬਲ ਤੇ ਇਹਨੇ ਸੁੱਟ ਜਾਣਾ 10-5 ਦਿਨਾਂ 'ਚ, ਜਿੱਥੇ ਜਿੱਥੇ ਗਏ ਦੀ ਕੁੱਤੇ ਖਾਣੀ ਹੋਈ। ਜੇ ਨਿਆ ਇਹਨੇ ਬੋਰੀਆ ਬਿਸਤਰ ਸੁੱਟਿਆ ਨਾ, ਝੋਲਾ ਸੁੱਟਿਆ, ਤੇ ਇਹਨੂੰ ਫਿਰ ਇਲੈਕਸ਼ਨ 'ਚ ਔਕਾਤ ਦਿਖ ਜੂਗੀ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ।